Dadehar sahib ਇਹ ਕਬੂਤਰਬਾਜੀ, ਕਬੂਤਰ ਉੱਡ ਚੁੱਕੇ ਆ। ਕਬੂਤਰ ਦੇਖਣੇ ਵਾਲੇ ਮੁਸ਼ਕਲ ਆ, ਹੁਣੇ ਲੱਗਦੇ ਛੱਡੇ ਆ। ਕਿੰਨੇ ਛੱਡੇ ਓਏ? ਆ ਜਾਂਦਾ ਜੇ ਇੱਕ ਹੋਰ ਹਰ ਬੱਗਾ,
ਉਹ ਕੱਚੇ
ਨਿਸ਼ਾਨੀਆਂ ਲਾ ਲਾ ਛੱਡਣ ਡਿਆ।
ਅਰਾਂ ਡਿੱਗ ਵੀ ਪੈਂਦੇ ਹੁੰਦੇ ਬੱਲੇ ਬੰਨੇ ਜਾ ਕੇ।
ਫੜ ਲੋਗੇ ਪਰਲੇ ਬੰਨੇ।
ਨਹੀਂ, ਪਾਣੀ ਪੂਣੀ ਵੱਧ ਘੱਟ ਦਿੱਤਾ ਡਿੱਗ।
ਵਧੀਆ ਵਧੀਆ, ਪਿੰਡ ਦੇ ਬੰਦੇ ਨੀ ਨਾ ਛੱਡਣੇ।
ਨਹੀਂ, ਪਾਸੇ ਤੇ ਛੱਡ ਦੋ ਜਾ ਕੇ।
ਕਿੰਨੇ ਛੱਡੇ ਕਬੂਤਰ?
ਪਤਾ ਨੀ, ਕਾਪੀ ਤੋਂ ਪਤਾ ਨਾ।
ਤੇ ਕਾਪੀ
ਕਾਪੀ ਵਾਲਾ ਉਹ ਹੀ ਲਾਗੇ ਚੱਲ ਜਾ, ਜਾ ਉਹ ਉਹਨਾਂ ਦੇ ਲਾਗੇ ਚੱਲ ਜਾ।
ਚੱਲ ਬਾਅਦ ਚ ਜਾਂਦੇ ਆ। ਨਹੀਂ, ਮੇਨ ਕੌਣ ਆਪਣੇ ਪਿੰਡੋਂ? ਆਪਣੇ ਪਿੰਡ ਤੇ ਜੀਤਾ ਕਿੱਥੇ ਆ? ਜੀਤੇ ਨੂੰ ਪੁੱਛਦਾ ਕਿੰਨੇ ਛੱਡੇ ਆ। ਸਾਡੀ ਮੈਂ ਲੈ ਆਈਏ ਕਬੂਤਰ, ਕਬੂਤਰ ਆਂਦੇ ਹੁੰਦੇ ਹੋ।
ਪੂੰਝ ਲੈਨੇ ਉਹਨੂੰ ਕੀ ਹੁੰਦਿਆ।
ਕਿੰਨੇ ਛੱਡੇ ਉਸਤਾਦ ਜੀ? ਕਿੰਨੇ ਛੱਡੇ ਆ?
ਉੱਡ ਗਏ 55 ਕਬੂਤਰ ਉੱਡ ਗਏ ਆ।
ਠੀਕ ਆ,
ਹਾਂ, ਇਹਦੇ ਪੈਸੇ ਫੜ ਲਾ ਮੇਰਾ। ਗੁਰੂ ਅਰਜਨ ਦੇਵ ਕਲੱਬ ਕਬੂਤਰ ਕਲੱਬ ਹੈ।
ਠੀਕ ਆ, ਠੀਕ ਆ, ਓਕੇ।
ਉਹਨੂੰ ਗਿਣ ਕੇ ਫੜਾਈ ਜਾ। ਨਹੀਂ, ਫੜਾਈ ਉਹਨੂੰ ਜਾ ਮੁੜ ਕੇ। 500 ਦਾ ਇੱਕ ਕਰਨਾ।
ਮੈਂ ਤੁਹਾਡੀ ਕਿਹੜੇ ਕਬੂਤਰ ਤੇ ਅੱਖ ਆ? ਜਿਹੜਾ ਜਿੱਤ ਗਿਆ ਉਹ ਤੇ। ਆਓ ਨੋ, ਉਹ ਨੰਬਰ
ਇੰਜਣਾ ਮੁੱਤਰੇ ਹੁਣ।
ਆ ਨਿਸ਼ਾਨੀਆਂ ਹੋਣੀਆਂ ਨਾ।
ਇਹ ਨਿਸ਼ਾਨੀਆਂ ਲੱਗੀਆਂ।
ਆ ਵੀਰ ਜੀ ਦਿਖਾਇਓ, ਇੱਕ ਇੱਕ ਦਿਖਾ ਦਿਓ।
ਉਹ ਲੈ ਕੇ ਨਾ ਭਾਜੀ ਭਰਾਵਾ।
ਇਹ ਜਾਂ ਤੇ ਫਿਰ ਆਈ ਯਾਰ ਚੱਲਿਆ ਕਰ ਐਤਵਾਰ, ਫਿਰ ਜੇ ਇਹ ਕੰਮ ਕਰਾਉਣਾ ਤੇ। ਸਾਨੂੰ ਆ ਕਰ ਪੇਪਰ ਕਿੱਥੇ ਚੱਲ ਗਏ ਸਰ?
ਠੀਕ ਆ,
ਕੱਲੇ ਕੱਲੇ ਖਿਡਾਰੀ ਦੀ ਪ੍ਰਿੰਟ 4 ਨੰਬਰ
ਜਿੱਤੇ ਹੀ ਲਵਾਂਗੇ ਜਿੱਤ।
ਉਹ ਤੇ ਇਹਨਾਂ ਨੇ ਕਿਸੇ ਨੇ ਵੀਡੀਓ ਪਾਈ, ਉਹ ਸਾਰੇ ਲੈ ਕੇ ਭੱਜ ਗਿਆ। ਇੱਥੇ ਉਹਨਾਂ ਨੇ ਉਹ ਰੋਣ ਡਏ ਸੀ, ਆਂਦੇ 10 ਵਜੇ
ਉਧਰ ਭਾਉਂਦੇ ਮੁੜ ਕੇ।
ਅੱਛਾ, ਜੱਗੂ ਦਾ ਵੀ ਆਇਆ।
1300 ਰੁਪਈਆ ਕਬੂਤਰ ਦੀ ਫੀਸ ਆ ਜੀ।
ਯਾਰ ਕੰਜਰ ਦੇ ਪਰਚੀਆਂ ਲਈ ਜਿੰਨੀਆਂ ਲੈਣੀਆਂ।
ਬਣਾਈ ਮੈਂ ਡਾਏ ਆ।
ਆਹ ਇੱਥੋਂ ਕਹਿੰਦਾ ਗਲੀ ਪੈਂਦੀ, ਇੱਥੇ ਕਿੱਥੇ ਕੁ ਪੈਸੇ ਪਾਉਂਦੇ ਮੋਬਾਈਲ 'ਚ?
ਮੋਬਾਈਲ 'ਚ ਆ ਗੁਰਦੁਆਰੇ ਤੋਂ ਚੜ੍ਹ ਜਾਓ ਸਿੱਧੇ ਹੀ।
ਹਾਂਜੀ।
ਹਾਂਜੀ, ਤੇ ਨਾਮ ਕੀ ਕੀ ਰੱਖਿਆ?
ਪਹਿਲੇ ਨੂੰ ਪੱਖਾ ਤੇ ਦੋ ਕੱਪ।
ਠੀਕ ਆ, ਓਕੇ।
ਦੂਜੇ ਤੀਜੇ ਨੂੰ ਕੱਪ।
ਦੂਜੇ ਨੂੰ?
ਦੂਜੇ ਨੂੰ ਕੱਪ, ਤੀਜੇ ਨੂੰ ਕੱਪ। ਪਹਿਲੇ ਨੰਬਰ ਵਾਲੇ ਨੂੰ ਪੱਖਾ, ਦੂਜੇ ਨੂੰ ਕੱਪ, ਤੀਜੇ ਨੰਬਰ ਵਾਲੇ ਨੂੰ ਕੱਪ।
ਅੱਛਾ। ਹਾਂ, 51 ਕਬੂਤਰ ਉੱਡੇ ਆ।
ਹਾਂ, ਤੇ ਬਾਜੀ ਇਕੱਲੇ ਚ।
ਠੀਕ ਆ, ਓਕੇ।
ਹਾਂ, ਉੱਦਾਂ ਕੋਈ ਕਰ ਲੈ ਵੰਡ ਲੈ ਬਾਜੀ, ਚੌਵਾਂ ਚ ਵੰਡ ਲੈ, ਪੰਜਾਂ ਚ ਵੰਡ ਲੈ, ਉਹ ਉਹਨਾਂ ਦੀ ਮਰਜ਼ੀ ਖਿਡਾਰੀਆਂ ਦੀ, ਪਰ ਉੱਦਾਂ ਬਾਜੀ ਇੱਕ ਨੰਬਰ।
ਅੱਛਾ, ਠੀਕ। ਤੇ ਕਿੰਨੇ ਵਜੇ ਤੱਕ ਰੱਖਣੇ ਆਪਾਂ?
6:30 ਦਾ ਟਾਈਮ।
ਠੀਕ ਆ, 6:30 ਵਜੇ ਤੱਕ ਜਿਹੜਾ ਟਿਕਿਆ ਰਹਿ ਗਿਆ।
ਹਾਂ, ਲਾਸਟ 6:30 ਦਾ ਟਾਈਮ।
ਠੀਕ ਆ, Okay okay. ਉਹਨਾਂ ਨੂੰ ਪਤਾ ਨੀ ਕਿੱਥੋਂ ਮਿਲੀ। ਬਿੰਦਰ ਗਿਆ ਵਾ, ਤੂੰ ਘੇਰ ਲਈਏ ਭੈਣ ਚੋ ਗਿਆ ਤੇ। ਕਬੂਤਰ ਛੱਡਿਆ ਵੀਰਾਂ ਸਾਰਿਆਂ ਨੇ ਤੇ 6:30 ਵਜੇ ਤੱਕ ਵੇਖਦੇ ਆ ਕਿਹੜਾ ਖਾੜੇ 'ਚ ਨਿੱਤਰਦਾ। ਇਹ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਐਂਡ ਤੱਕ ਵਿਖਾਉਣੇ ਸਭ ਕੁਛ। ਭੱਜ ਗਿਆ ਆਪਣਾ।
ਆਵੇ ਹੁਣ ਇਹਦੇ ਚੱਲਦੇ ਬਾਅਦ ਟਾਲਾਂਗੇ।
ਆਵੇ ਫੋਟੋ ਖਿੱਚ ਲੈ, ਫੋਟੋ ਵਿੱਚ ਖਿੱਚ ਲਈ।
ਅੱਜ ਪਹਿਲਾਂ ਸਾਰੇ ਦੁਬਾਰਾ ਖਿੱਚਦੀ ਆਉਂਦੀ।
ਸਾਰੇ ਉੱਤੇ ਆ, ਕਿੰਨੇ ਆ?
ਇਹ ਮੇਰੇ ਹਿਸਾਬ ਨਾਲ
ਹਾਂ,
ਹੁਣੇ 20 25 ਆ ਜੇ।
ਕਿੰਨੇ ਬਹਿ ਗਏ ਆ?
ਤੇਰਾ ਚੱਲ ਦੱਸ ਦੇ ਉਹਨੂੰ ਕਿ ਉੱਥੇ ਹੀ ਉਧਰ ਹੀ ਹੁਣ।
ਕਿੰਨੇ ਬਹਿ ਗਏ ਆ?
ਹਲੇ ਬੈਠਾ ਤੇ ਕੋਈ ਨਹੀਂ, ਭੱਜੇ ਬਹੁਤ।
ਅੱਛਾ ਅੱਛਾ, ਭੱਜ ਗਏ ਆ, ਕੱਟੇ ਗਏ ਆ?
ਆਹੋ, ਕੱਟੇ ਗਏ।
ਕਿੰਨੇ?
ਕਹਿੰਦਾ ਪੰਜ ਛੇ ਕੱਟੇ ਗਏ।
ਅੱਛਾ ਅੱਛਾ, 10 ਕੱਟੇ ਗਏ। ਕਬੂਤਰ ਬਾਈਚਾਰੀ ਪਿੰਡ dadehar sahib, ਰੌਣਕ ਮੇਲਾ ਲੱਗਾ
ਉਹ ਚਾਬੀ ਲੈ ਆਈ।
ਨਗਰ ਵਿੱਚ। ਚਾਹ ਪਾਣੀ ਰੋਟੀ ਪਾਣੀ ਦਾ ਸਭ ਪੂਰਾ ਫੁੱਲ ਪ੍ਰਬੰਧ ਆ ਮੁੰਡਿਆਂ ਵੱਲੋਂ, dadehar sahib ਕਮੇਟੀ ਵੱਲੋਂ।
ਆਹੋ, ਇਹ ਵੀਡੀਓ ਬਣਾਉਣੀ।
ਹਾਂ, ਤੇ ਮੋਹਤਬਾਰ ਆਪਣਾ ਉਹਦੇ ਵੱਲੋਂ ਪ੍ਰਬੰਧ ਫੁੱਲ ਆ।
ਹਰਜੀ।
ਤੇ 51 ਕਬੂਤਰ ਉੱਡੇ ਆ।
ਜਿਹੜੇ ਕੱਪ ਸਮਾਨ ਕੀਤੇ
ਤੇ ਕੱਪ ਕਿੰਨੇ ਸਨਮਾਨਿਤ ਕੀਤੇ ਆ?
ਤਿੰਨ।
3 ਕੱਪ ਸਨਮਾਨਿਤ ਕੀਤੇ। ਕਿਹਨੂੰ ਕਿਹਨੂੰ ਕੀਤੇ ਆ?
ਇੱਕ ਰਾਜੂ ਘੜੀਆਂ ਨੂੰ
ਇੱਕ ਰਾਜੂ ਘੜੀਆਂ ਵਾਲੇ ਨੂੰ ਕੀਤਾ ਵਾ,
ਤੇ ਇੱਕ ਬਾਬੇ ਨੂੰ ਕੀਤਾ ਵਾ
ਤੇ ਬਾਬਾ ਤਰਲੋਚਨ ਸਿੰਘ ਨੂੰ ਕੀਤਾ ਇੱਕ,
ਇੱਕ ਘੜਕੇ ਦਾ ਮੁੰਡਾ।
ਇੱਕ ਘੜਕੇ ਦਾ ਮੁੰਡਾ ਉਹਨੂੰ ਕੀਤਾ ਵਾ। ਤੇ ਉਹਨਾਂ ਨੂੰ ਮੁਬਾਰਕਾਂ। ਤੇ ਬਾਕੀ ਆ ਜਾਓ ਵੇਖਦੇ ਆ ਜੇਤਾਰ ਕਿਹੜਾ ਨਾਮ ਜਿੱਤਦਾ ਵਾ। ਤੇ ਜਿੱਤਣ ਵਾਲੇ ਨੂੰ ਪ੍ਰਾਈਸ ਵਧੀਆ ਦੇਣੇ ਆ, ਤੁਹਾਨੂੰ ਅੱਗੇ ਵਿਖਾਉਣੇ ਆ ਕੀ ਕੀ ਦੇਣਾ ਵਾ। ਤੇ ਨਾਲ ਨਾਲ ਬਣੇ ਰਹੋ। ਟਾਈਮ 1:30 ਵੱਜ ਚੁੱਕਾ ਵਾ, 1:30 ਵੱਜ ਚੁੱਕਾ ਵਾ। ਤੇ ਸੰਗਤ ਬਹੁਤ ਕੋਠਿਆਂ ਤੇ ਆ। ਬਾਕੀ ਕਿੰਨੇ ਮੇਰੇ ਹਿਸਾਬ ਨਾਲ ਘੱਟੋ ਘੱਟ 200 ਬੰਦਾ ਵਾ। ਤੇ ਬਾਕੀ ਕੋਹ ਖਿੱਲਰੇ ਖੁੱਲਰੇ ਆ ਇੱਧਰ ਉੱਧਰ। ਤੇ ਕਬੂਤਰ ਤੁਹਾਨੂੰ ਵਿਖਾਉਣੇ ਆ ਜਿੱਤੇ ਹੋਏ ਬਾਅਦ ਚ।
ਜਿਹਨਾਂ ਦੇ ਕਬੂਤਰ ਆ, ਬੰਦੇ ਪਛਾਣ ਲੈਂਦੇ ਆ ਆਪਣੇ ਕਬੂਤਰਾਂ ਨੂੰ, ਸਾਨੂੰ ਦੇਖ ਨਹੀਂ ਰਹੇ। ਉਹ ਬੰਦੇ ਉਹ ਬੈਠੇ ਜੇ, ਉਹ ਕੋਠਿਆਂ ਚੜ੍ਹੇ ਜੇ, ਬਾਕੀ ਬੰਦੇ ਹਵੇਲੀ 'ਚ ਬੈਠੇ ਜੇ। ਹਵੇਲੀ ਚਾਹ ਪਾਣੀ ਦਾ ਪ੍ਰਬੰਧ ਆ ਉੱਥੇ ਸਾਰਾ ਫੁੱਲ। ਤੇ ਆਇਓ, ਤੁਹਾਨੂੰ ਜੇਤਾਰ ਵਿਖਾਉਣੇ ਆ ਬਾਅਦ ਚ। ਆਈ ਲਾਸਟ ਵਾਲੀ ਬਾਜੀ ਹੈ, ਆ ਜਾਊਗਾ ਲਾਸਟ ਤੱਕ। ਇੱਕ ਇਹ ਆ, ਉਹ ਇੱਕ ਉਹ ਹੀ, ਦੋ ਹੋ ਗਏ, ਨਿੱਕਿਆ ਦੋ ਹੋ ਗਏ, ਇੱਕ ਆ ਗਈ।
ਇੱਕ ਆਵੇ।
ਹੈਂ?
ਇੱਕ ਆਵੇ।
ਚਾਰ 11 ਰਹਿੰਦੇ ਹੁੰਦੇ ਆ। ਹੋ ਜੂ ਫਾਈਨਲ ਤੇ ਘੰਟੇ ਕੁ ਤੱਕ ਹੋ ਜੂ ਨਾ। ਇੱਧਰ ਸਾਡੇ ਸਰੋਤੇ ਪਹੁੰਚੇ ਆ ਕਬੂਤਰਾਂ ਦੀ ਬਾਜੀ ਵੇਖਣ। ਹੋਰ ਤਾਇਆ, ਹੋਰ ਚਾਚਾ, ਹੋਰ ਸਾਹਿਬ, ਹੋਰ ਚਾਚਾ। ਮੈਂ ਚਾਚੇ ਨਾਲ ਦੀ ਵੀਡੀਓ ਬਣਾਈ ਏ, ਵੇਖਣ ਆਏ ਚੇਚਾ ਕਿ ਨਹੀਂ? 11 ਰਹਿ ਗਏ ਆਂਦੇ, 11। ਚਾਚਾ ਬੜਾ ਸ਼ੌਕੀਨ ਆ ਨਾ, ਬੜਾ ਚਿਰ ਰੱਖੇ ਚਾਚਾ ਨਾ, ਬੜੇ ਰੱਖੇ ਬੜੇ ਹੁੰਦੇ, ਅੰਦਰ ਹੀ ਭਰਿਆ ਸੀ। ਇਹਦਾ ਸ਼ੌਂਕ ਨਹੀਂ ਜਾਂਦਾ ਹਲੇ ਵੀ ਨਿਗਾਹ ਪੈ ਜਾਂਦੀ ਤਾਂ ਹੁੰਦਾ। ਕਿੰਨਾ ਕੁ ਚਿਰ ਰਿਹਾ ਇਹ?
4 ਵਜੇ ਤੱਕ।
ਠੀਕ ਆ, ਤੇਰਾ ਟਾਈਮ ਕੱਢਿਆ।
ਫੜੀ ਮਾੜਾ ਜਿਹਾ। ਪੂਰਾ ਚੰਗਾ ਉੱਡ ਗਿਆ। ਬਹੁਤ ਬਹੁਤ।
ਸਿੱਧਾ ਕਿ ਨਿਗਾਹ ਜਿਹਾ।
ਅੜਦਾ ਪੂਰਾ ਅੜਦਾ ਬਾਬਾ।
ਨਸਲ ਨਾਲ ਕਰਕੇ ਵੱਧ ਜ਼ੋਰ ਮਾਰੀ।
ਨਸਲ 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 ਕਰਕੇ।
ਆਇਆ ਵੀ ਜਿੱਥੇ ਛੱਡਿਆ।
ਐਲਾ ਹੀ ਨਿਗਾਹ ਜਿਹਾ।
ਦੋ ਦੋ ਕਲੀਆਂ।
ਆਵੇ ਇੱਧਰ ਬਹਿ ਗਿਆ ਜੀ, ਆ ਬੋਰਡ ਵਾਲੇ ਪਾਸੇ, ਬੋਰਡ ਦੇ ਲਾਗੇ ਬਹਿ ਗਿਆ ਕੋਠੀ ਦੇ।
ਕਿੰਨੇ ਰਹਿ ਗਏ ਵੀਰ ਹੁਣ?
ਹਾਂ ਹਾਂ, ਬਾਹਰ ਬਾਹਰ ਉਹ ਟੈਂਕੀ ਵਾਲੀ ਸਾਈਡ।
6-7 ਰਹਿ ਗਏ।
ਵੇਖ ਲੈਨੇ ਆ। ਹਾਂ, ਕੋਈ ਹੁਣ ਚੈੱਕ ਕਰ ਲੱਗੇ ਆ, ਚੈੱਕ ਕਰ ਲੱਗੇ, ਵੇਖ ਲੈਨੇ ਜਿਹੜਾ ਆਪਣਾ ਨਾਂ ਦੇਖੋ ਆਪਾਂ। ਇੱਥੇ ਹੈਗਾ ਜੀ ਸੇਵ ਕਮੇਟੀ।
2 3 4 5 6 7 ਕਬੂਤਰ ਸਹੀ ਗੱਲ।
7 ਰਹਿ ਗਏ।
7 ਕਬੂਤਰ
ਦਰਸ਼ਕ ਵੀਰ ਵੇਖ ਰਹੇ ਆ। ਚੱਲੇ ਅੱਧੇ ਹੀ ਗੱਲ ਕੱਟੇ ਗਏ,
ਕੁਰਸੀਆਂ ਤੇ ਉਹ ਉਧਰ ਨਹੀਂ ਤੇ ਏਦਾਂ ਕਰੋ,
ਕੱਟੇ ਗਏ। ਹੈਂ?
ਉਧਰ ਜਾਂਦਾ ਨਿਗਾਹ ਰੱਖਣੀ
ਅੱਛਾ। ਅੱਛਾ। ਇਹ ਵੀ ਛੱਡਿਆ ਸੀ।
ਇਹ ਨਹੀਂ ਛੱਡਿਆ, ਛੱਡੀ ਵਾਲਾ।
ਅੱਛਾ ਅੱਛਾ, ਇਹ ਬੜਾ ਇਹ ਬੜਾ ਸੋਹਣਾ ਹੈ।
ਕਰੀ ਜਾਂਦਾ ਮੂੰਹ ਦਾ।
ਆਹਾ। ਪੰਜ ਕਬੂਤਰ ਰਹਿ ਗਏ ਆ ਜੀ।
ਆਹ ਕਰਤੀ ਤੰਨਾਂ ਨੇ।
ਸਾਵੀ ਹੋ ਗਈ ਤੰਨਾਂ ਦੀ ਬਈ।
ਤੰਨਾਂ ਦੀ ਸਾਵੀਂ ਰਹਿ ਗਈ ਜਵਾਨੋ।
ਆਹੋ, ਪਰਚੀਆਂ ਪੈਣੀਆਂ ਹੁਣ।
ਆਹੋ।
ਹੁਣ ਗੋਲਾ ਫਸੂਗਾ।
ਕਰਤਾ ਅੰਤੀਆਂ ਛਤੜੀਆਂ
ਆ ਥੱਲੇ ਵਾਲੇ ਜਾਓ ਘਰੋਂ ਘਰੀ।
ਥੱਲੇ ਵਾਲੇ ਘਰੋਂ ਝੋਟਿਆ ਤਿੰਨ ਸਾਵੇਂ ਹੋ ਗਿਆ।
ਇਹਨਾਂ ਨੂੰ ਕੀ ਤਾਂ ਸਬਜ਼ੀ ਖਰੀਦ ਕੇ ਲਿਆਉਣ ਡਿਆ।
ਸਾਬਾ ਟਿੰਡੇ ਲਿਆਉਂਦਾ, ਇਹਨਾਂ ਨੂੰ ਕੀਤਾ ਸਾਬੇ ਇਹਨਾਂ ਨੂੰ। ਹੁਣ ਵੇਖੀ ਉਹਦੇ ਬੱਗੋ ਨਾਲ ਤਾਂਤੀਆਂ ਆਈਆਂ ਜਦੋਂ।
ਹੁਣ ਰੁਪਈਆ 10,000 ਲੈ ਕੇ ਚੱਲ ਗਿਆ, ਇਹਨਾਂ ਨੂੰ ਪਰਚੀ ਦੇ ਕਹਿੰਦਾ ਨਾ ਕੋਈ ਨਹੀਂ, 10,000 ਆ ਗਿਆ।
ਆਹੋ, ਲੈ ਗਿਆ ਪਰਚੀ ਦਾ ਵੇਖ ਲੈ ਭਰਾਵਾ ਆਪਦੀ। ਇਹ ਪੱਖਾ ਨਿਕਲਣਾ ਜਾ ਉਹਦਾ ਵੇਖੀ ਚਲੀ ਗਿਆ।
ਚੱਲ ਨਿਕਲ ਲੈ ਆਂਦੇ, ਮੋਢੇ ਸਾਡੇ ਤੇ ਹੀ ਜਾਊ।
ਇਹ ਵੀਰ ਪੰਜਾਂ ਜਣਿਆਂ ਨੂੰ ਮਿਲੇ ਆ ਪੈਸੇ?
ਪੈਸੇ ਪੰਜਾਂ ਨੂੰ ਮਿਲੇ ਤੇ ਇਹਨਾਂ ਤਿੰਨਾਂ ਚ ਪਤਾ ਲੱਗਾ।
ਜਿਹੜੇ ਉਹ ਤਿੰਨਾਂ 'ਚ ਪਰਚੀਆਂ ਪੈਣੀਆਂ।
ਠੀਕ ਆ।
ਤੇ ਹੋਰ ਕੀ ਆ?
ਕੱਪ।
ਦੋ ਕੱਪ ਆ ਤੇ ਇੱਕ
ਪੱਖਾ, ਠੀਕ ਆ।
ਆਹੋ, ਤੇ ਇਹਨਾਂ ਦੇ ਜੱਜ ਨੂੰ ਤੇ ਦੇਣੇ ਸੀ।
ਮੈਂ 100 ਦੇ ਨਾਲ ਪਰਚੀ ਵੇਖ ਲਾ ਆਪਦੀ।
ਉਹ ਜੋਧਿਆ ਉਹਨਾਂ ਨਾਲ ਲਾੜੀ ਛੱਡ
ਉਹਨਾਂ ਲਾਵਾ ਵਾ ਪਤਾ ਤਾਂ ਹੈਗਾ ਕਿ ਜਿਸ ਤਰ੍ਹਾਂ ਬਹਿੰਦੇ ਆ।
ਇੱਧਰਲੇ ਹੋਇਆ, ਇੱਧਰਲੇ ਤੇ ਹੋਇਆ, ਇੱਧਰ ਹੋ ਜਾ, ਨਹੀਂ ਕੋਹਾਂਦੇ।
ਜੋਧੇ ਧਿਆਨ ਰੱਖੀ ਕਬੂਤਰ ਦਾ, ਹੋਰ ਨਾ ਕਿ ਟੰਗ।
ਇੱਧਰ ਹੋ ਜਾ, ਉੱਚਾ ਹੋ ਜਾ, ਨਹੀਂ ਕੋਹਾਂਦੇ।
ਆ ਗਿਆ ਈ, ਆ ਗਿਆ ਈ।
ਲਾ ਲਾਉਣਾ ਨਹੀਂ ਆ।
500 ਦਿੱਤਾ ਸੀ ਨਾ।
ਯਾਰ ਨਹੀਂ ਤੂੰ ਲੈ ਤੂੰ ਓਏ।
ਪੈ ਗਈਆਂ, ਪੈ ਗਈਆਂ, ਤਿਆਰੀ ਆ।
ਆਉਣਾ ਉਹਨੇ ਇੱਥੇ।
ਲਾ ਹੁਣ ਇੱਥੇ ਲਾ।
ਆਵੇ
ਹੋ ਜਾ ਲਿਓ।
ਪਾਤੀਆਂ ਪਰਚੀਆਂ।
ਜੱਗਿਆ ਲਾਉਂਦਾ ਨੀ ਗਾ।
ਹਾਂ, ਦਰਸ਼ਨ ਕਰਾਓ ਮਾੜੇ।
ਆ ਜੋਕਾ।
ਹਮ ਚਾਚਾ, ਓਏ ਚਾਚਾ, ਮੈਂ ਦਰਸ਼ਨ ਕਰਾਓ ਮਾੜੇ।
ਜਦੋਂ ਮੁੜਦਾ ਤਾਂ ਉਦੋਂ ਲਾਇਆ ਕਰ।
ਫੜ ਜਾਣਾ ਦਾ ਦਾ ਹੀ ਉਹਦਾ 1000 ਦਾ ਹੀ ਕਾਪੀ ਦਾ। ਆ ਗਿਆ ਜੀ।
ਓਏ ਨਿੱਕੇ, ਓਏ ਟਮਾਟਰ, ਓ ਟੋਨੇ ਵਾਲੇ ਇਧਰ ਆ।
ਚੁੱਕ ਲਈਏ। ਤੇ ਆਪ ਹੀ ਚੁੱਕਣੀ?
ਨਹੀਂ ਗੁਰੂ, ਤੁਸੀਂ ਆਪੇ ਆਪਣੀ ਚੁੱਕ ਲਓ।
ਫੇਰ ਕੋਈ ਗੱਲ ਆ।
ਆ ਜਵਾਕ
ਨਿੱਕੇ, ਇੱਕ ਵਾਰ ਚੁੱਕਣੀ ਜਿਹੜੀ ਮਰਜ਼ੀ
ਚੁੱਕਣੀ, ਜਿਹੜੀ ਮੈਂ ਚੁੱਕ ਲਾਂ।
ਹੁਣ ਸਾਰਿਆਂ ਨੂੰ ਪੈਸੇ ਆ ਗਏ ਨਾ ਵੀਰ?
ਤੂੰ ਵੀ ਉਹ ਚੁੱਕੀ ਜਿਹੜੀ ਕੱਲੀ ਸੀ, ਕੱਲੀ ਕੀ ਦਾ ਕੀ ਦੀ।
ਪੰਜੀ ਦਾ ਹੀ ਪੈਸੇ ਆ ਗਏ ਨਾ।
ਆ ਤੈਨੂੰ ਘੜੀ ਕੜੀ ਲਾਡੀ ਆ ਕਿਤੇ ਮੱਦੇ ਨੂੰ ਕਿਤੇ।
ਲਾਡੀ ਦਾ ਨਹੀਂ ਲਾਇਆ
ਲਾਡੀ ਦਾ ਪੱਖਾ ਨਿਕਲਿਆ ਜੇ।
ਇੱਕ ਹੋਰ ਚੁੱਕ।
ਇੱਕ ਹੋਰ ਚੁੱਕ ਇਹਨਾਂ ਚੋਂ ਦੋਵਾਂ ਚੋਂ।
ਲਾਡੀ ਦਾ
ਲਾਡੀ ਦਾ ਪੱਖਾ, ਪੱਖਾ ਨਹੀਂ ਪੱਖਾ, ਪੱਖਾ।
ਉਹ ਇੱਕ ਤਾਂ ਹੀ ਨਿਕਲਣਾ ਸੀ, ਨਾਲੇ ਪੱਖੇ ਨਿਕਲਣਾ।
ਸ਼ਕੀਨ।
ਚੱਲ ਵਧੀਆ ਭਰਾ, ਵਧਾਈ ਹੋਏ।
ਤੇ ਇੱਕ ਮਿੰਟ ਰੁਕ ਜਾਓ।
ਓਏ ਖਲੋ ਜਾ।
ਭੋਲਾ।
ਖਲੋ ਜਾ, ਛਤਰੀ ਡੱਕ ਲੋ, ਡੇਪੜ ਕਬੂਤਰ ਨੇ ਯਾਰ।
ਹੈਲੋ, ਜਾਓ ਭੱਜ।
ਉਧਰੇ ਪੂਜ ਉਹਦੀ ਵੇਖ ਆ ਲਾਇਆ, ਲੱਕਾ ਹੀ ਬਣ ਗਿਆ ਗੁੱਸਾ।
ਆ ਲੈ ਦੋ ਹੀ ਨਾ ਨਾਮ। ਆ ਫੜੀ।
ਉਹ ਨਿੱਕਾ ਚਲਾਉਂਦਾ ਨਹੀਂ ਵਿੱਚ ਕੀਤਾ। ਫੜੋ ਪੱਕੇ, ਪੱਕਾ ਫੜੋ। ਨਾਮ ਹੀ ਫੜ ਲਓ ਮੜੇ, ਨਾਮ ਫੜ ਲਓ ਮੜੇ, ਨਾਮ ਮੈਂ ਮੜੇ ਫੜ ਲਓ, ਇੱਕ ਤਾਂ ਫੋਟੋ ਖਿੱਚ ਲਈਏ। ਕੱਪ ਫੜ।
ਕੱਪ ਚੱਲ ਗਿਆ ਯਾਰ।
ਹੋਰ ਕੋਈ ਫੜ ਲਓ।
ਚਲੋ ਇੰਨੇ ਪੈਸੇ ਜਿਹੜਾ 100 ਰੁਪਿਆ ਦਾ ਕੋਈ ਨਹੀਂ, ਉਹਨੂੰ ਭੈਣ ਚੋ ਥੋੜ੍ਹਾ ਘੱਟ ਦੇ ਦੇ।
ਹੋ
ਹਾਂ, ਉਹਨੇ ਕਿਹਾ 300 ਰੁਪਿਆ ਦਿੱਤਾ, 200 ਹੀ ਮਿਲਿਆ ਸੀ ਸਾਨੂੰ।
ਬੜਾ ਕਰ ਲਿਓ ਗਾੜੀ, ਬੜਾ ਪੱਕਾ ਕੱਪ ਖੜ ਕੇ ਮੜਾਇਆ ਖੜ ਜਿਓ ਇੱਕ ਰਾ।
ਨਹੀਂ ਵੀਰ, ਅਸੀਂ ਜਿੱਤੇ ਨਹੀਂ, ਅਸੀਂ ਨਹੀਂ ਇਦਾਂ ਖੜਨਾ, ਜਿਹੜੇ ਜਿੱਤੇ ਉਹੀ ਖੜਨਗੇ।
ਹੈ। ਅੱਛਾ ਅੱਛਾ, ਤੇ ਉਹ ਬੰਦੇ ਹੈ ਨਹੀਂ ਇੱਥੇ?
ਆ ਨਹੀਂ ਹੋਈ
ਅੱਛਾ,
ਉਹ ਇੱਥੇ ਹੁਣੇ ਮੁੜ ਗਏ ਕਿਸੇ ਬੰਨੇ ਨੂੰ। ਚਲੋ ਮਿੱਤਰੋ।
ਉਹ ਮੈਂ ਖੜਨਾ।
ਚੱਲ ਠੀਕ ਆ। ਨਾਮ ਆ ਪੱਖਾ, ਦੂਜਾ ਨਾਮ ਕੱਪ, ਤੀਜਾ ਨਾਮ ਕੱਪ, ਤੀਜਾ ਨਾਮ ਕੱਪ।
ਦੂਜਾ ਨਾਮ ਚਲੋ ਬਈ।
ਤੇ ਪੰਜਾਂ ਬੰਦਿਆਂ ਨੂੰ 10-10 ਹਜ਼ਾਰ ਰੁਪਈਆ, ਪੰਜ ਸਾਵੇਂ ਹੋ ਗਏ, 10-10 ਹਜ਼ਾਰ ਰੁਪਈਆ ਦਿੱਤਾ ਗਿਆ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਚੋਲਾ ਸਾਹਿਬ ਕਬੂਤਰ ਕਲੱਬ ਵੀਰ,
ਚੋਹਲਾ ਸਾਹਿਬ ਕਬੂਤਰ ਕਲੱਬ।
ਤੂੰ ਵੀਡੀਓ ਬਣਾਉਣਾ ਨਾ ਗੁੱਗਾ ਇਹਨੂੰ।